ਬਹੁਤ ਹੀ ਨੀਵੀਆਂ ਜਿਹੜੀਆਂ ਵੱਡੀ ਲਾਈਨ ਜਿਹੜੀ ਆ, ਬਹੁਤ ਹੀ ਨੀਵੀਆਂ ਤਾਰਾਂ ਸੀ। ਅਸੀਂ ਬਿਜਲੀ ਮਹਿਕਮੇ ਵਿਭਾਗ ਨੂੰ ਆਪਾਂ ਦੂਜਾ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ। ਉਹਨਾਂ ਨੇ ਕਿਹਾ ਸੀ ਅੱਗੋਂ ਕਿ ਦੂਜਾ ਨਾ ਕਿ ਅਸੀਂ ਠੀਕ ਆ, ਮੌਕਾ ਆਣ ਕੇ ਦੇਖਾਂਗੇ। ਕਣਕ ਵੱਢਣ ਵਾਸਤੇ ਕੰਬਾਈਨ ਜਿਹੜੀ ਆ ਇੱਥੇ ਪਹੁੰਚੀ ਸੀ ਤੇ ਉਹ ਇੱਥੋਂ ਮੋੜ ਮੋੜ ਲੱਗੀ। ਜਦੋਂ ਮੋੜ ਮੋੜ ਲੱਗੀ ਆ, ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟ ਲੱਗ ਗਿਆ ਤੇ ਮੌਕੇ ਤੇ ਜਿਹੜਾ ਫੋਰਮੈਨ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਸੀ। ਇਹਨਾਂ ਨੇ ਬੜੀ ਹੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ ਤੇ ਇਹਦੇ ਵਿੱਚ ਜਿਹੜਾ ਮੌਕੇ ਤੇ ਜਿਹੜਾ ਰਵਿੰਦਰਪਾਲ ਸਿੰਘ ਆ, ਜੇਈ ਆ, ਉਹਦੇ ਤੇ ਬਣਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ ਹੈ, ਤਿੰਨ ਸੌ ਦੋ ਦੀ ਧਾਰਾ ਲੱਗਣੀ ਚਾਹੀਦੀ ਆ।
ਕਿਸਾਨਾਂ ਨੇ ਦਰਖਾਸਤ ਦਿੱਤੀ ਸੀ, ਜੇ ਇਸ ਤੇ ਗੌਰ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇੱਕ ਕੀਮਤੀ ਜਾਨ ਬਚ ਜਾਂਦੀ। ਮਾਮਲਾ ਰਾਜਾਸਾਂਸੀ ਹਲਕੇ ਦੇ ਪਿੰਡ ਚੈਨਪੁਰ ਦਾ ਹੈ, ਜਿੱਥੇ ਇੱਕ ਕੰਬਾਈਨ ਡਰਾਈਵਰ ਦੀ ਮੌਤ ਹੋ ਗਈ। ਤਾਰਾਂ ਨੀਵੀਆਂ ਸਨ, ਕੰਬਾਈਨ ਦੇ ਵਿੱਚ ਅਟਕ ਗਈਆਂ ਤੇ ਫਿਰ ਡਰਾਈਵਰ ਕਾਲਾ ਸਿੰਘ ਦੀ ਮੌਤ ਹੋ ਗਈ। ਪੰਤਾਲੀ ਸਾਲ ਦੇ ਕਾਲਾ ਸਿੰਘ ਸੰਗਰੂਰ ਤੋਂ ਸਨ, ਅੰਮ੍ਰਿਤਸਰ ਆਏ ਸਨ ਕਣਕ ਵੱਢਣ ਤਾਂ ਜੋ ਕੁਝ ਕਮਾਈ ਹੋ ਸਕੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਘਰ ਵਾਪਸ ਨਹੀਂ ਪਰਤ ਸਕਣਗੇ। ਹੁਣ ਕਿਸਾਨਾਂ ਦੇ ਵੱਲੋਂ ਇੱਥੇ ਧਰਨਾ ਲਾਇਆ ਗਿਆ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਲਜ਼ਾਮ ਲਗਾਇਆ ਕਿ ਜੇਈ ਨੂੰ ਦਰਖਾਸਤ ਵੀ ਦੇ ਕੇ ਆਏ ਸਨ, ਲਿਖਤ ਦੇ ਵਿੱਚ ਦਿੱਤਾ ਸੀ ਕਿ ਇੱਥੇ ਤਾਰਾਂ ਨੀਵੀਆਂ ਨੇ, ਕੋਈ ਹਾਦਸਾ ਪੇਸ਼ ਹੋ ਸਕਦਾ ਹੈ, ਪਰ ਇਸ ਤੇ ਗੌਰ ਨਹੀਂ ਕੀਤੀ ਗਈ। ਇਸ ਲਈ ਮੰਗ ਕਰ ਰਹੇ ਨੇ ਕਿ ਹੁਣ ਜੇਈ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਇਹ ਮਹਿਕਮੇ ਦੀ ਗਲਤੀ ਹੈ।
ਅੱਜ ਅਸੀਂ ਇੱਥੇ ਚ- ਪਿੰਡ ਚੈਨਪੁਰ ਦੇ ਵਿੱਚ ਇਹ ਜਿਹੜੀ ਪੁਲੀ ਉਸਾਰੀ ਕੀਤੀ ਗਈ ਆ, ਇਹਦੇ ਵਿੱਚ ਬਹੁਤ ਹੀ ਨੀਵੀਆਂ ਜਾਣੀਆਂ ਵੱਡੀ ਲਾਈਨ ਜਿਹੜੀ ਆ, ਬਹੁਤ ਹੀ ਨੀਵੀਆਂ ਤਾਰਾਂ ਸੀ, ਜਿਹਦੇ ਵਿੱਚ ਅਸੀਂ ਬਿਜਲੀ ਮਹਿਕਮੇ ਵਿਭਾਗ ਨੂੰ ਆਪਾਂ ਦੂਜਾ ਦਫ਼ਤਰ ਦੇ ਵਿੱਚ ਦਰਖਾਸਤਾਂ ਵੀ ਦਿੱਤੀਆਂ ਸੀ। ਤਿੰਨ ਚਾਰ ਚੌਵੀ ਨੂੰ ਦਰਖਾਸਤਾਂ ਦਿੱਤੀਆਂ ਸੀ ਵੀ ਭਾਈ ਇਹ ਜਿਹੜੀਆਂ ਤਾਰਾਂ ਨੇ, ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਣ, ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਆ। ਤੇ ਉਹਨਾਂ ਉਹਨਾਂ ਨੇ ਕਿਹਾ ਸੀ ਅੱਗੋਂ ਕਿ ਦੂਜਾ ਨਾ ਕਿ ਅਸੀਂ ਠੀਕ ਆ, ਮੌਕਾ ਆਣ ਕੇ ਦੇਖਾਂਗੇ। ਅੱਜ ਚੌਵੀ ਦਿਨ ਹੋ ਚੁੱਕੇ ਆ, ਯਾਨੀ ਕਿ ਕੋਈ ਵੀ ਨਾ ਤੇ ਜੇਈ ਇੱਥੇ ਰਵਿੰਦਰ ਸਿੰਘ ਜਿਹਦਾ ਇਲਾਕਾ ਪੈਂਦਾ, ਨਾ ਉਹ ਪਹੁੰਚਿਆ ਤੇ ਨਾ ਐਸ ਡੀ ਓ ਸਾਹਿਬ ਇੱਥੇ ਮੌਕਾ ਆਣ ਕੇ ਵੇਖ ਕੇ ਗਏ ਆ। ਅੱਜ ਕਣਕ ਵੱਢਣ ਵਾਸਤੇ ਕੰਬਾਈਨ ਜਿਹੜੀ ਆ ਇੱਥੇ ਪਹੁੰਚੀ ਸੀ ਤੇ ਉਹ ਇੱਥੋਂ ਮੋੜ ਮੋੜ ਲੱਗੀ। ਜਦੋਂ ਮੋੜ ਮੋੜ ਲੱਗੀ ਆ, ਤਾਰਾਂ ਨੀਵੀਆਂ ਕਰਕੇ ਉਹਨਾਂ ਕਰੰਟ ਲੱਗ ਗਿਆ ਤੇ ਮੌਕੇ ਤੇ ਜਿਹੜਾ ਫੋਰਮੈਨ ਸੀ ਮੌਕੇ ਤੇ ਹੀ ਖਤਮ ਹੋ ਚੁੱਕਾ ਸੀ।
ਅੱਛਾ, ਕਿੱਥੋਂ ਸੀ ਇਹ ਜਿਹੜਾ ਫੋਰਮੈਨ ਸੀ?
ਇਹ ਅ, ਸੰਗਰੂਰ ਤੋਂ ਜੀ, ਜ਼ਿਲ੍ਹਾ ਸੰਗਰੂਰ ਹੀ।
ਸੰਗਰੂਰ। ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਪਹਿਲੀ ਗੱਲ ਹੈ ਵੀ ਜਿਹੜੀ ਇਹਨਾਂ ਦੀਆਂ ਦੂਜਾ ਨਾਕਿਲੇ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਬਿਜਲੀ ਵਾਲਿਆਂ ਕੋਲ, ਜਿਹੜੀਆਂ ਉੱਦਾਂ ਦੀਆਂ ਉਹਨਾਂ ਨੇ ਨਹੀਂ ਤਾਰਾਂ ਜਿਹੜੀਆਂ ਮਤਲਬ ਉੱਚੀਆਂ ਕੀਤੀਆਂ, ਇਹਨਾਂ ਨੇ ਬੜੀ ਹੀ ਵੱਡੀ ਬੇਪਰਵਾਹੀ ਇਹਨਾਂ ਨੇ ਵਰਤੀ ਆ। ਤੇ ਇਹਦੇ ਵਿੱਚ ਜਿਹੜਾ ਮੌਕੇ ਤੇ ਜਿਹੜਾ ਰਵਿੰਦਰਪਾਲ ਸਿੰਘ ਆ, ਜੇਈ ਆ, ਉਹਦੇ ਤੇ ਬਣਦੀ ਕਾਰਵਾਈ ਜਿਹੜਾ ਪਰਚਾ ਹੋਣਾ ਚਾਹੀਦਾ ਹੈ, ਤਿੰਨ ਸੌ ਦੋ ਦੀ ਧਾਰਾ ਲੱਗਣੀ ਚਾਹੀਦੀ ਆ, ਕਿਉਂਕਿ ਦੂਜਾ ਨਾਕਲੇ ਦੇ ਜਿਹੜਾ ਨੁਕਸਾਨ ਹੋਇਆ ਮੌਕੇ ਤੇ ਫੋਰਮੈਨ ਜਿਹੜਾ ਮਰ ਗਿਆ, ਇਹ ਸ- ਸਿਰਫ ਜਿਹੜਾ ਬੱਤੀ ਵਾਲਿਆਂ ਦੀ ਨਾਕਾਮੀ ਦੇ ਨਾਲ ਹੀ ਹੋਇਆ। ਤੇ ਇਸ ਕਰਕੇ ਦੂਜਾ ਨਾਲ ਵੱਧ ਤੋਂ ਵੱਧ ਜਿਹੜੀ ਇਹਨਾਂ ਤੇ ਜੋ ਵੀ ਧਾਰਾ ਲਾ ਕੇ ਜੋ ਵੀ ਸਜ਼ਾ ਹੈ, ਉਹ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਤੇ ਘਟਨਾ ਸਥਾਨ ਤੇ ਕੋਈ ਬਿਜਲੀ ਮੁਲਾਜ਼ਮ ਹੁਣ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ?
ਦੋ ਘੰਟੇ ਹੋ ਚੱਲੇ ਜੀ, ਹਾਲੇ ਤੱਕ ਤੇ ਕੋਈ ਨਹੀਂ ਪਹੁੰਚਿਆ। ਅਸੀਂ ਫੋਨ ਵੀ ਕੀਤੇ ਆ, ਐਸ ਡੀ ਓ ਸਾਹਿਬ ਨੂੰ ਵੀ ਫੋਨ ਕੀਤਾ ਤੇ ਇਹਨਾਂ ਨੂੰ ਜੇਈ ਸਾਹਿਬ ਨੂੰ। ਜੇਈ ਸਾਹਿਬ ਨੇ ਤੇ ਸਾਡਾ ਫੋਨ ਹੀ ਨਹੀਂ ਪਿਕਅਪ ਕੀਤਾ, ਨਾ ਉਹਨਾਂ ਚੁੱਕੇ ਨਹੀਂ ਸਾਨੂੰ। ਦੂਜਾ ਨਾ ਕਿ ਗਾੜੀ ਉਹ ਕੱਟੀ ਜਾਂਦੇ, ਫੋਨ ਕੱਟੀ ਜਾਂਦੇ ਸਾਡੇ।
ਤੇ ਐਸਡੀਓ ਸਾਹਿਬ ਨੇ ਕੀ ਜਵਾਬ ਦਿੱਤਾ?
ਐਸ ਡੀ ਓ ਸਾਹਿਬ ਨੇ ਕਿਹਾ ਸੀ ਵੀ ਮੈਂ ਜੇਈ ਜਿਹੜਾ ਅੰਮ੍ਰਿਤਸਰ ਆ ਤੇ ਮੈਂ ਘੰਟੇ ਅੱਧੇ ਘੰਟੇ ਤੱਕ ਆਉਣਾ ਹੈ, ਤੇ ਆਹ ਦੋ ਘੰਟੇ ਹੋ ਗਏ, ਹੁਣ ਫਿਰ ਤਿੰਨ ਕਾਲਾਂ ਕਰ ਦਿੱਤੀਆਂ, ਹਲੇ ਉਹਨਾਂ ਉਹਨਾਂ ਉੱਥੋਂ ਵੇਖ ਕੇ ਕਹੀ ਜਾਂਦੇ ਵੀ ਨਹੀਂ, ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ, ਯਾਨੀ ਕਿ ਮੌਕਾ ਨਹੀਂ ਉਹਨਾਂ ਨੇ ਆਣ ਕੇ ਵੇਖਿਆ।